ਉਸ ਦੇ ਕੰਢੇ ਖੁਰਨ ਲੱਗੇ ਨੇ ਤੇ ਕੰਢਿਆਂ ਦੇ ਖੁਰਨ ਕਾਰਨ ਜੋ ਪਾਣੀ ਹੈ ਉਸ ਦੇ ਰਿਹਾਇਸ਼ੀ ਇਲਾਕੇ ਦੇ ਵਿੱਚ, ਖੇਤਾਂ ਦੇ ਵਿੱਚ ਵੜ ਜਾਣ ਦੇ ਪੂਰੇ ਪੂਰੇ ਆਸਾਰ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਹਾਲਾਤ ਇੰਨੇ ਚਿੰਤਾਜਨਕ ਨੇ, ਪਰ ਹਜੇ ਵੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ। ਲੋਕਾਂ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ, ਲੋਕਾਂ ਦੇ ਵਿੱਚ ਗੁੱਸਾ ਵੀ ਹੈ ਤੇ ਲੋਕ ਖੁਦ ਹੀ ਇਕੱਠੇ ਹੋ ਕੇ ਕੰਡਿਆਂ ਦੀ ਮਜ਼ਬੂਤੀ ਦਾ ਕੰਮ ਕਰ ਰਹੇ ਨੇ, ਕੰਡਿਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ।
ਅੱਜ ਜੀ ਆਪਾਂ ਮੇਵਾ ਮਿਆਣੀ ਮਨਿਆਦੀਆਂ ਪਿੰਡ ਦੇ ਆ ਬੰਨ ਤੇ ਖੜੇ ਆ। ਪਹਿਲਾਂ ਪਿੰਡ ਵਾਸੀਆਂ ਨੇ ਪਰਸੋਂ ਉਹ ਬੰਨ ਆਪਣੀ ਦੌੜ ਭੱਜ ਕਰਕੇ ਬੰਨਿਆ ਤੇ ਅੱਜ ਆ ਇੱਥੇ ਦਿਖਾਓ ਭਾਜੀ, ਇੱਕ ਕਿੱਲਾ ਥਾਂ ਜਿਹੜਾ ਆ ਰੁੜ ਚੁੱਕਾ ਆ, ਇੱਕ ਕਿੱਲਾ, ਤੇ ਜਿਹੜਾ ਪਾਣੀ ਆ ਉਹ ਹੌਲੀ ਹੌਲੀ ਵਧੀ ਜਾਂਦਾ ਪਿੰਡ ਵੱਲ ਨੂੰ। ਤੇ ਆਹ ਭਾਜੀ ਦਿਖਾਓ, ਉਹ ਦੇਖੋ ਕੋਠੀਆਂ ਮੋਰੇ ਆ, ਆਹ ਪਿੰਡ ਆ ਜੀ ਮੋਰੇ ਸਾਰਾ, ਮੈਨੂੰ ਲੱਗਦਾ ਵੀ 1 ਕਿਲੋ ਅੱਧਾ ਕਿਲੋਮੀਟਰ ਦਾ। ਔਰ ਕੋਈ ਵੀ ਪ੍ਰਸ਼ਾਸਨ ਸਰਕਾਰ ਦਾ ਇੱਥੇ ਜ਼ੀਰੋ ਰੋਲ ਆ। ਆ ਪਿੰਡ ਵਾਸੀ ਆ ਜੀ ਆਪ ਲੱਗੇ ਆ, 2 ਦਿਨ ਹੋ ਗਏ, 3 ਦਿਨ। ਤੇ ਮੈਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਭਾਈ ਦੇਖੋ ਤੁਸੀਂ ਆਓ ਔਰ ਇੱਥੇ ਆਪਣਾ ਯੋਗਦਾਨ ਨਿਭਾਓ, ਜੋ ਕਿ ਵਿਚਾਰੇ ਲੋਕ ਪਿੰਡ ਦੇ ਆਪ ਜਿੱਦੋ ਜਹਦ ਕਰਕੇ ਮਿਹਨਤ ਕਰਨ ਲੱਗੇ ਆ। ਇਹ ਨਾ ਹੋਵੇ ਵੀ ਤੁਸੀਂ ਸੁੱਤੇ ਰਹੋ ਤੇ ਜਿਹੜਾ ਮੇਵਾ ਮਿਆਣੀ ਪਿੰਡ ਆ, ਜੇ ਇਹ ਹਾਲਾਤ ਰਹੇ ਤੇ ਇਹ ਜੀ ਕੱਲ ਤੱਕ ਪਿੰਡ ਦੇ ਵਿੱਚ ਪਾਣੀ ਵੜ ਜਾਣਾ, ਪਿੰਡ ਰੁੜ ਜਾਣਾ। ਔਰ ਮੈਂ ਸਾਰੇ ਸਮਾਜ ਸੇਵੀ ਸੰਸਥਾਵਾਂ ਨੂੰ ਔਰ ਸਾਰੀ ਜਥੇਬੰਦੀਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਦਸੂਹੇ ਦੇ ਵਿੱਚ ਮੇਵਾ ਮਿਆਣੀ ਪਿੰਡ ਹੁਸ਼ਿਆਰਪੁਰ ਦਸੂਹੇ ਦੇ ਵਿੱਚ ਜੋ ਕਿ ਖਾਰ ਪਾਣੀ ਦੀ ਜੋ ਕਿ ਇੱਧਰ ਨੂੰ ਪਿੰਡ ਵੱਲ ਨੂੰ ਸ਼ੁਰੂ ਹੋ ਗਈ ਆ। ਸਾਰੇ ਭਰਾ ਦਸੂਹੇ ਹੁਸ਼ਿਆਰਪੁਰ ਵਾਸੀ ਸਾਰੀਆਂ ਸੰਸਥਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਜੀ, ਸਾਰੇ ਆਉਣ ਤੇ ਅਸੀਂ ਜਿੰਨੀ ਵੱਧ ਤੋਂ ਵੱਧ ਮਦਦ ਹੋਵੇ, ਤਾਂ ਕਿ ਆਹ ਦੇਖੋ ਕੋਠੀਆਂ ਮੋਹਰੇ ਆ ਪਿੰਡ ਆ, ਵੀ ਅਸੀਂ ਪਿੰਡ ਨੂੰ ਜੋ ਕਿ ਪਾਣੀ ਤੋਂ।
ਪਿੰਡ ਸਸਰਾਲੀ ਦੇ ਵਿੱਚ ਸਤਲੁਜ ਦਰਿਆ ਦਾ ਬੰਨ ਟੁੱਟਣ ਕਿਨਾਰੇ ਹੈ। ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਲੋਕ ਜੁਟੇ ਹੋਏ ਨੇ। ਕਈ ਪਿੰਡ ਪਾਣੀ ਦੀ ਮਾਰ ਹੇਠ ਆ ਸਕਦੇ ਨੇ। ਸਸਰਾਲੀ, ਬੂਟ, ਰਾਵਤ, ਹਵਾਸ, ਸੀੜਾ, ਬੂਥਗੜ, ਮੰਗਲੀ, ਟਾਂਡਾ, ਢੇਰੀ, ਖਵਾਜਕੇ, ਖਾਸੀ ਖੁਰਦ, ਮੰਗਲੀ ਕਾਦਰ, ਮੱਤੇਵਾੜਾ, ਮੰਗਟ, ਮਿਹਰਬਾਨ ਦਰਜਨਾਂ ਹੀ ਪਿੰਡ ਨੇ ਜੋ ਪਾਣੀ ਦੀ ਚਪੇਟ ਚੜ ਜਾਣਗੇ। ਪ੍ਰਸ਼ਾਸਨ ਨੇ ਲੋਕਾਂ ਨੂੰ ਪਿੰਡ ਖਾਲੀ ਕਰਨ ਦਾ ਹੁਕਮ ਦੇ ਦਿੱਤਾ ਹੈ, ਕਹਿ ਦਿੱਤਾ ਹੈ ਘਰਾਂ ਦਾ ਸਮਾਨ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਓ। ਇਸੇ ਤੇ ਐਮਰਜੈਂਸੀ ਤੇ ਫਲੱਡ ਕੰਟਰੋਲ ਰੂਮ ਦਾ ਨੰਬਰ ਵੀ ਸਾਂਝਾ ਕੀਤਾ ਗਿਆ ਹੈ। ਰਾਹਤ ਕੈਂਪ ਤਿਆਰ ਕਰ ਦਿੱਤੇ ਗਏ ਨੇ। ਜਿਹੜੇ ਲੋਕਾਂ ਨੂੰ ਰਿਸ਼ਤੇਦਾਰਾਂ ਤੱਕ ਜਾਣ ਦੇ ਵਿੱਚ ਮੁਸ਼ਕਲ ਹੈ, ਉਹ ਨੇੜਲੇ ਰਾਹਤ ਕੈਂਪਾਂ ਦੇ ਵਿੱਚ ਜਾ ਕੇ ਰਹਿ ਸਕਦੇ ਨੇ। ਸੋ ਬੰਨ ਕਮਜ਼ੋਰ ਹੈ। ਲੰਘੇ ਦਿਨ ਤੋਂ ਕੰਮ ਲਗਾਤਾਰ ਚੱਲ ਰਿਹਾ ਹੈ ਬੰਨ ਦੀ ਮਜ਼ਬੂਤੀ ਦਾ, ਪਰ ਸਥਿਤੀ ਹਜੇ ਵੀ ਗੰਭੀਰ ਬਣੀ ਹੋਈ ਹੈ, ਚਿੰਤਾਜਨਕ ਬਣੀ ਹੋਈ ਹੈ। ਇਸ ਲਈ ਪੂਰੇ ਦੇ ਪੂਰੇ ਪਿੰਡ ਨੂੰ ਖਾਲੀ ਕਰਨ ਦਾ ਹੁਕਮ ਦੇ ਦਿੱਤਾ ਗਿਆ ਹੈ। Emergency flood control room number ਜਾਰੀ ਕੀਤਾ ਗਿਆ ਹੈ। ਇੱਕ ਵਾਰੀ ਨੰਬਰ ਤੁਹਾਨੂੰ ਦੱਸ ਦਿੰਨੇ ਆ। ਨੰਬਰ ਹੈ 0161 24 33 100। ਸੋ ਇਸ ਨੰਬਰ ਤੇ ਜੇਕਰ ਕਿਸੇ ਨੂੰ ਕੋਈ ਦਿੱਕਤ ਹੈ, ਕਿਸੇ ਨੇ ਮਦਦ ਲੈਣੀ ਹੈ, ਉਹ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ, ਮਦਦ ਮੰਗ ਸਕਦਾ ਹੈ। ਲੋਕ ਜੁਟੇ ਹੋਏ ਨੇ, ਹਾਲਾਂਕਿ ਪ੍ਰਸ਼ਾਸਨ ਵੀ ਜੁਟਿਆ ਹੋਇਆ ਹੈ ਕਿ ਬੰਨ ਨੂੰ ਮਜ਼ਬੂਤ ਕੀਤਾ ਜਾਏ, ਪਰ ਅਲਰਟ ਵਜੋਂ, ਚੇਤਾਵਨੀ ਵਜੋਂ ਪਿੰਡ ਦੇ ਲੋਕਾਂ ਨੂੰ ਕਹਿ ਦਿੱਤਾ ਗਿਆ ਹੈ ਕਿ ਆਪਣਾ ਜ਼ਰੂਰੀ ਸਮਾਨ ਸੰਭਾਲ ਲਓ ਤੇ ਪਿੰਡ ਖਾਲੀ ਕਰਕੇ ਕਿਸੇ ਸੁਰੱਖਿਅਤ ਥਾਵਾਂ ਤੇ ਚਲੇ ਜਾਓ। ਪੰਜਾਬ ਦੇ ਵਿੱਚ ਹੜ੍ਹ ਦੇ ਕਾਰਨ ਹਾਲਾਤ ਮਾੜੇ ਨੇ। ਸੰਗਰੂਰ ਦੇ ਲੋਕਾਂ ਨੂੰ ਘੱਗਰ ਦਰਿਆ ਦਾ ਡਰ ਸਤਾ ਰਿਹਾ ਹੈ। ਪਾਣੀ ਖਤਰੇ ਦੇ ਨਿਸ਼ਾਨ ਤੋਂ 2 ਫੁੱਟ ਉੱਪਰ ਪਹੁੰਚ ਚੁੱਕਾ ਹੈ। ਮੌਜੂਦਾ ਸਮੇਂ 750 ਫੁੱਟ ਦੇ ਕਰੀਬ ਪਾਣੀ ਦਾ ਵਹਾਅ ਹੈ। ਘੱਗਰ ਦੇ ਆਲੇ ਦੁਆਲੇ 25 ਤੋਂ 30 ਪਿੰਡ ਨੇ। ਪਿੰਡਾਂ ਨੂੰ ਚਿੰਤਾ ਪੈ ਗਈ ਹੈ, ਕਿਸਾਨਾਂ ਨੂੰ ਫਿਕਰ ਪੈ ਗਈ ਹੈ ਕਿ ਜੇਕਰ ਪਾਣੀ ਦੀ ਮਾਰ ਪਈ, ਪਾਣੀ ਇਸੇ ਤਰ੍ਹਾਂ ਵਹਿੰਦਾ ਰਿਹਾ, ਇੰਨੀ ਹੀ ਮਾਤਰਾ ਦੇ ਵਿੱਚ ਪਾਣੀ ਆਂਦਾ ਰਿਹਾ, ਤਾਂ ਉਹਨਾਂ ਦੇ ਘਰ-ਬਾਰ, ਉਹਨਾਂ ਦੇ ਖੇਤ ਖਲਿਹਾਨ ਸਭ ਪਾਣੀ ਦੇ ਵਿੱਚ ਰੁੜ ਜਾਣਗੇ। ਘੱਗਰ ਦਾ ਪਾਣੀ ਵੱਧਦਾ ਰਿਹਾ ਤਾਂ ਵੱਡਾ ਨੁਕਸਾਨ ਹੋਏਗਾ। ਸੋ ਇਸ ਵੇਲੇ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਵਹਾਅ 750 ਫੁੱਟ ਹੈ ਤੇ ਆਪਣੇ ਖਤਰੇ ਦੇ ਨਿਸ਼ਾਨ ਤੋਂ 2 ਫੁੱਟ ਉੱਪਰ ਪਾਣੀ ਹੈ ਤੇ ਪੂਰੇ ਉੱਤਰ ਭਾਰਤ ਦਾ ਬੁਰਾ ਹਾਲ ਹੈ। ਮੈਦਾਨੀ ਇਲਾਕਿਆਂ ਤੋਂ ਲੈ ਕੇ ਪਹਾੜੀ ਇਲਾਕਿਆਂ ਤੱਕ ਮੀਂਹ ਜ਼ੋਰਾਂ ਤੇ ਪੈ ਰਿਹਾ ਹੈ। ਬਾਰਿਸ਼ ਤੇ ਹੜ੍ਹ ਦੇ ਨਾਲ ਉੱਤਰ ਭਾਰਤ ਦੇ ਵਿੱਚ ਤਬਾਹੀ ਮਚੀ ਹੋਈ ਹੈ। ਆਮ ਜਨਜੀਵਨ ਪ੍ਰਭਾਵਿਤ ਹੈ। ਦਿੱਲੀ ਦੇ ਵਿੱਚ ਹੜ੍ਹਾਂ ਦਾ ਖਤਰਾ ਬਣਿਆ ਹੋਇਆ ਹੈ। ਯਮੁਨਾ ਨਦੀ ਆਪਣੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਹੀ ਹੈ। ਪਾਣੀ ਦਾ ਲੈਵਲ ਉੱਥੇ 207 ਮੀਟਰ ਪਾਰ ਹੋ ਚੁੱਕਾ ਹੈ। ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ ਪਾਣੀ। ਯਮੁਨਾ ਘਾਟ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ। ਕਸ਼ਮੀਰੀ ਗੇਟ ਬੱਸ ਟਰਮੀਨਲ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ। ਸਿਵਲ ਲਾਈਨਸ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ। ਮੀਂਹ ਦੇ ਕਾਰਨ ਲੈਂਡਸਲਾਈਡਸ ਹੋ ਰਹੀਆਂ ਨੇ, ਜਾਨੀ ਮਾਲੀ ਨੁਕਸਾਨ ਹੋ ਰਿਹਾ ਹੈ, ਹਾਈਵੇ ਨੁਕਸਾਨੇ ਜਾ ਰਹੇ ਨੇ। ਹਿਮਾਚਲ ਦੀ ਗੱਲ ਕਰੀਏ ਤਾਂ ਕੁੱਲੂ ਜ਼ਿਲ੍ਹੇ ਦੇ ਵਿੱਚ ਢਿੱਗਾਂ ਡਿੱਗਣ ਦੇ ਕਾਰਨ 2 ਘਰ ਢਹਿ ਢੇਰੀ ਹੋ ਗਏ। ਜੰਮੂ ਕਸ਼ਮੀਰ ਦੀ ਗੱਲ ਕਰੀਏ ਤਾਂ ਬੱਦਲ ਫਟ ਰਹੇ ਨੇ, ਬਰਸਾਤ ਹੋ ਰਹੀ ਹੈ, ਲੈਂਡਸਲਾਈਡਸ ਹੋ ਰਹੀਆਂ ਨੇ, ਉੱਥੇ ਵੱਡੇ ਪੱਧਰ ਤੇ ਜਾਨ ਮਾਲ ਦਾ ਨੁਕਸਾਨ ਹੋ ਰਿਹਾ ਹੈ। ਸੋ ਦਿੱਲੀ, ਰਾਜਧਾਨੀ ਦਿੱਲੀ ਦੇ ਵਿੱਚ ਹੜ੍ਹ ਦਾ ਖਤਰਾ ਬਣਿਆ ਹੋਇਆ ਹੈ ਕਿਉਂਕਿ ਯਮੁਨਾ ਦੇ ਵਿੱਚ ਪਾਣੀ ਓਵਰਫਲੋ ਹੋ ਰਿਹਾ ਹੈ, ਆਪਣੇ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਚੁੱਕਾ ਹੈ ਤੇ ਕਈ ਇਲਾਕੇ ਦਿੱਲੀ ਦੇ ਅਜਿਹੇ ਨੇ ਜੋ ਪਾਣੀ ਦੇ ਵਿੱਚ ਡੁੱਬ ਗਏ ਨੇ।
ਪਠਾਨਕੋਟ ਦੇ ਨਾਲ ਲੱਗਦੇ ਹਿਮਾਚਲ ਦੇ ਪਿੰਡ ਢਾਂਗੂ ਪੀਰ ਦੇ ਵਿੱਚ ਲੈਂਡਸਲਾਈਡ ਹੋਈ ਹੈ। ਲੈਂਡਸਲਾਈਡ ਦੇ ਕਾਰਨ ਪਹਾੜ ਦੇ ਮਲਬੇ ਨਾਲ ਇੱਕ ਘਰ ਨੂੰ ਨੁਕਸਾਨ ਪਹੁੰਚਿਆ। ਚੱਕੀ ਦਰਿਆ ਦੇ ਵਿੱਚ ਪਹਾੜ ਦਾ ਮਲਬਾ ਡਿੱਗਿਆ ਹੈ। ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਭਾਰੀ ਮੀਂਹ ਲੈਂਡਸਲਾਈਡ ਦਾ ਕਾਰਨ ਦੱਸਿਆ ਜਾ ਰਿਹਾ ਹੈ। ਸੋ ਇਹ ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ ਦੇਖ ਪਾ ਰਹੇ ਹੋ, ਇਹ ਲੈਂਡਸਲਾਈਡ ਦੀ ਤਸਵੀਰ ਹੈ। ਪਹਾੜ ਦਾ ਪਹਾੜ ਕਿਵੇਂ ਖੁਰਦਾ ਹੋਇਆ ਪੂਰਾ ਢਹਿ ਢੇਰੀ ਹੋ ਗਿਆ, ਮਲਬਾ ਡਿੱਗ ਰਿਹਾ ਹੈ ਤੇ ਚੱਕੀ ਦਰਿਆ ਦੇ ਵਿੱਚ ਜਾ ਕੇ ਸਾਰਾ ਮਲਬਾ ਡਿੱਗਿਆ ਹੈ ਤੇ ਸੜਕਾਂ ਤੇ, ਰੋਡ ਤੇ ਢਿੱਗਾਂ ਡਿੱਗੀਆਂ ਨੇ, ਆਵਾਜਾਈ ਬੰਦ ਹੋ ਗਈ ਹੈ, ਰਸਤਾ ਬਲੌਕ ਹੋ ਗਿਆ ਹੈ ਤੇ ਮਾਲੀ ਨੁਕਸਾਨ ਹੋ ਰਿਹਾ ਹੈ। ਇਹ ਇੱਕ ਘਰ ਢਹਿ ਢੇਰੀ ਹੋ ਗਿਆ। ਬੜੇ ਚਾਵਾਂ ਦੇ ਨਾਲ ਇੱਕ ਘਰ, 4 ਬੈੱਡਰੂਮ ਸੈੱਟ ਦਾ ਘਰ ਬਣਾਇਆ ਗਿਆ ਸੀ, ਪਰ ਸਾਰਾ ਘਰ ਢਹਿ ਢੇਰੀ ਹੋ ਗਿਆ। ਪਰਿਵਾਰ ਭਾਵੁਕ ਨਜ਼ਰ ਆਇਆ ਹੈ। ਸੋ ਲੈਂਡਸਲਾਈਡ ਦੀਆਂ ਤਸਵੀਰਾਂ ਨੇ ਤੁਹਾਡੀ ਟੀਵੀ ਸਕਰੀਨ ਤੇ। ਹਿਮਾਚਲ ਦਾ ਪਿੰਡ ਹੈ ਪਿੰਡ ਢਾਂਗੂ ਪੀਰ, ਪਠਾਨਕੋਟ ਦੇ ਲਾਗੇ ਜੋ ਬਾਰਡਰ ਲੱਗਦਾ ਹੈ ਉੱਥੇ ਪਿੰਡ ਸਥਿਤ ਹੈ ਤੇ ਉੱਥੇ ਲੈਂਡਸਲਾਈਡ ਹੋਈ ਤੇ ਸਾਰਾ ਮਲਬਾ ਚੱਕੀ ਦਰਿਆ ਦੇ ਵਿੱਚ ਡਿੱਗਿਆ।
ਮੇਰੇ ਚਾਰ ਕਮਰੇ, ਬਰਾਂਡਾ, ਰਸੋਈ, ਲੈਟਰਨ, ਬਾਥਰੂਮ ਸਾਰੇ ਤੇਜ਼ ਬਹਾਅ ਦੇ ਵਿੱਚ ਆਪਣਾ ਟੁੱਟ ਗਏ ਨੇ ਵਰਖਾ ਦੇ ਨਾਲ। ਤੇ ਮੇਰੀ ਹੁਣ ਤਕਰੀਬਨ 67 68 ਸਾਲ ਮੇਰੀ ਉਮਰ ਆ ਤੇ ਹੁਣ ਇਸ ਉਮਰ ਦੇ ਵਿੱਚ ਕੀ ਕਰਾਂਗਾ, ਮੈਨੂੰ ਕੋਈ ਸਮਝ ਨਹੀਂ ਆ ਰਹੀ।
ਇੱਕ ਬ੍ਰੇਕ ਲਈ ਰੁਕਦੇ ਹਾਂ, ਜਲਦ ਹੋਵਾਂਗੇ ਹਾਜ਼ਰ। ਜੇਕਰ ਬਿਆਸ ਦਰਿਆ ਦੇ ਵਿੱਚ ਪਾੜ ਪੈਂਦਾ ਹੈ, ਕਈ ਪਿੰਡ ਪਾਣੀ ਦੀ ਚਪੇਟ 'ਚ ਆ ਜਾਣਗੇ। ਸੋ ਹੁਸ਼ਿਆਰਪੁਰ ਦਸੂਹਾ ਦਾ ਪਿੰਡ ਮੇਵਾ ਮਿਆਣੀ, ਉਸਦੇ ਜੋ ਦਰਿਆ ਹੈ ਬਿਆਸ ਦਰਿਆ, ਉਸਦੇ ਕੰਢੇ ਖੁਰਨ ਲੱਗੇ ਨੇ ਤੇ ਕੰਢਿਆਂ ਦੇ ਖੁਰਨ ਕਾਰਨ ਜੋ ਪਾਣੀ ਹੈ ਉਸਦੇ ਰਿਹਾਇਸ਼ੀ ਇਲਾਕੇ ਦੇ ਵਿੱਚ, ਖੇਤਾਂ ਦੇ ਵਿੱਚ ਵੜ ਜਾਣ ਦੇ ਪੂਰੇ ਪੂਰੇ ਆਸਾਰ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਹਾਲਾਤ ਇੰਨੇ ਚਿੰਤਾਜਨਕ ਨੇ, ਪਰ ਹਜੇ ਵੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ। ਲੋਕਾਂ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ, ਲੋਕਾਂ ਦੇ ਵਿੱਚ ਗੁੱਸਾ ਵੀ ਹੈ ਤੇ ਲੋਕ ਖੁਦ ਹੀ ਇਕੱਠੇ ਹੋ ਕੇ ਕੰਡਿਆਂ ਦੀ ਮਜ਼ਬੂਤੀ ਦਾ ਕੰਮ ਕਰ ਰਹੇ ਨੇ, ਕੰਡਿਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ।
ਅੱਜ ਜੀ ਆਪਾਂ ਮੇਵਾ ਮਿਆਣੀ ਮਨਿਆਦੀਆਂ ਪਿੰਡ ਦੇ ਆ ਬੰਨ ਤੇ ਖੜੇ ਆ। ਪਹਿਲਾਂ ਪਿੰਡ ਵਾਸੀਆਂ ਨੇ ਪਰਸੋਂ ਉਹ ਬੰਨ ਆਪਣੀ ਦੌੜ ਭੱਜ ਕਰਕੇ ਬੰਨਿਆ ਤੇ ਅੱਜ ਆ ਇੱਥੇ ਦਿਖਾਓ ਭਾਜੀ, ਇੱਕ ਕਿੱਲਾ ਥਾਂ ਜਿਹੜਾ ਆ ਰੁੜ ਚੁੱਕਾ ਆ, ਇੱਕ ਕਿੱਲਾ, ਤੇ ਜਿਹੜਾ ਪਾਣੀ ਆ ਉਹ ਹੌਲੀ ਹੌਲੀ ਵਧੀ ਜਾਂਦਾ ਪਿੰਡ ਵੱਲ ਨੂੰ। ਤੇ ਆਹ ਭਾਜੀ ਦਿਖਾਓ, ਉਹ ਦੇਖੋ ਕੋਠੀਆਂ ਮੂਹਰੇ ਆ, ਆਹ ਪਿੰਡ ਆ ਜੀ ਮੂਹਰੇ।